ਤੇ ਸਾਰੇ ਹੀ মিডিਆ ਸਾਥੀਆਂ ਦਾ ਦਿਲ ਦੀ ਗਹਿਰਾਈ ਚ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਸਰਪ੍ਰਜਨ ਸਿੰਘ ਜੀ ਈਟੀਓ ਸਾਹਿਬ ਕੈਬਨਿਟ ਮਨਿਸਟਰ ਮੇਰੇ ਨਾਲ ਮੇਰੇ ਸਤਕਾਰਯੋਗ ਸਾਥੀ ਸਾਖੁਦੀਪ ਸਿੰਘ ਜੀ ਢੜੀਵਾਲ ਐਮਐਲਏ ਜਨਾਲਾ ਔਰ ਐਕਸ ਮਨਿਸਟਰ ਨਾਲ ਸਾਡੇ ਡਾਕਸਭਾ ਦੇ ਇੰਚਾਰਜ ਜਸਕਰਮਪਦੇਸ਼ਾ ਜੀ ਸਾਰੇ ਸਤਕਾਰਯੋਗ ਸਾਥੀਆਂ ਜਿਹੜੇ ਮੌਜੂਦ ਨੇ ਸਾਥੀਓ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਦੇ ਉੱਪਰ ਅੱਜ ਤੁਹਾਡੇ ਰੂਬਰੂ ਹੋ ਰਹੇ ਆ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪਿਛਲੇ ਕਈ ਦਿਨਾਂ ਤੋਂ ਬਾਰਿਸ਼ਾਂ ਦੀ ਔਰ ਹੜਾਂ ਦੀ ਮਾਰ ਚੱਲ ਰਿਹਾ ਹੈ ਇਹਦੇ ਵਿੱਚ ਕੋਈ ਦੋਰ ਆਇਆ ਨਹੀਂ ਕਿ ਇਸ ਵਾਰ ਮੀਂਹ ਨੇ ਜਿਹੜੇ ਉਹ ਵੀ ਰਿਕਾਰਡ ਤੋੜ ਪਏ ਨੇ ਪਰ ਉਸ ਤੋਂ ਵੀ ਵੱਡੀ ਮਾਰ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਜੋ ਫਲੈਸ਼ ਫਲੱਡਸ ਹੋਏ ਨੇ ਬੱਦਲ ਫਟਣ ਦੀ ਵਜ੍ਹਾ ਕਰਕੇ ਜਿਹੜਾ ਨੁਕਸਾਨ ਹੋ ਰਿਹਾ ਹੈ ਉਹ ਅੱਜ ਤੱਕ ਸ਼ਾਇਦ ਨਾ ਕਿਸੇ ਨੇ ਦੇਖਿਆ ਸੀ ਨਾ ਸੋਚਿਆ ਸੀ ਤੇ ਨਾ ਹੀ ਇੰਨੇ ਵੱਡੇ ਨੁਕਸਾਨ ਦਾ ਅੰਦਾਜ਼ਾ ਸੀਗਾ ਤੇ ਇਹਨਾਂ ਹਾਲਾਤਾਂ ਨੂੰ ਨਿਪਟਣ ਦੇ ਲਈ ਇਨਾਂ ਦੇ ਨਾਲ ਨਜੇਠਣ ਦੇ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਸਰਕਾਰ ਪਹਿਲੇ ਦਿਨ ਤੋਂ ਪੱਬਾਂ ਪਾਰ ਹੈ ਮੁੱਖ ਮੰਤਰੀ ਸਾਹਿਬ ਖੁਦ ਆਪ ਸਾਡੇ ਸਾਰੇ ਕੈਬਨਿਟ ਦੇ ਸਾਥੀ ਉਹ ਸਾਡੇ ਸਾਰੇ ਐਮ ਐਲ ਏ ਸਾਰੀ ਆਰਗੇਨਾਈਜੇਸ਼ਨ ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਉਹ ਪੱਬਾਂ ਪਾਰ ਹੋ ਕੇ ਲੋਕਾਂ ਦੇ ਬਚਾਅ ਕਾਰਜਾਂ ਦੇ ਵਿੱਚ ਜੁਟੀ ਹੋਈ ਹੈ ਔਰ ਮੈਂ ਸਮਝਦਾ ਕਿ ਟਾਈਮਲੀ ਇਹ ਸਾਰਾ ਕਾਸੇ ਦੇ ਉੱਪਰ ਕਾਰਵਾਈ ਸ਼ੁਰੂ ਹੋ ਗਈ ਤਾਂ ਹੀ ਅੱਜ ਕੁਝ ਹੱਦ ਤੱਕ ਜੋ ਬਚਤ ਹੈ ਉਹ ਨਜ਼ਰ ਆ ਰਹੀ ਹੈ ਪਰ ਇਹਦੇ ਨਾਲ ਨਾਲ ਅੱਜ ਜੋ ਇੱਕ ਵੱਡਾ ਇਸ਼ੂ ਜਿਹਦੇ ਲਈ ਤੁਹਾਡੇ ਰੂਬਰੂ ਹੋ ਰਹੇ ਆ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਇੱਕ ਇਹੋ ਜੀ ਸਿਚੁਏਸ਼ਨ ਦੇ ਵਿੱਚ ਹੈ ਕਿ ਜਿੱਥੇ ਜਦੋਂ ਵੀ ਕੋਈ ਵਿਪਤਾ ਪਈ ਹੈ ਤਾਂ ਪੰਜਾਬ ਨੇ ਚਾਹੇ ਉਹ ਆ ਪਾਰਟੀਸ਼ਨ ਦਾ ਸਮਾਂ ਸੀਗਾ ਤੇ ਚਾਹੇ ਕਾਲਾ ਦੌਰ ਅਤਵਾਦ ਦਾ ਸੀਗਾ ਤੇ ਚਾਹੇ ਜੋ ਜੋ ਗੌਂਡੀ ਰਾਜਨੂ ਰਹਿਤ ਦਿੱਤੀਆਂ ਗਿਆ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਲੜਾਈ ਲੜੀ ਹੈ ਪਰ ਅੱਜ ਜਦ ਪੰਜਾਬ ਦੇ ਉੱਪਰ ਇਹ ਇੱਕ ਕੁਦਰਤੀ ਆਫਤ ਹੜ੍ਹਾਂ ਦੀ ਪਈ ਹੈ ਤੇ ਕੇਂਦਰ ਸਰਕਾਰ ਔਰ ਬੀਜੇਪੀ ਕਿਸ ਤਰੀਕੇ ਦੇ ਨਾਲ ਮੂੰਹ ਮੋੜੀ ਖੜੀ ਹੈ ਕਿਸ ਤਰੀਕੇ ਦੇ ਨਾਲ ਮਤਰੀ ਮਾਂ ਵਾਲਾ ਸਲੂਕ ਕਰ ਰਹੀ ਏ ਉਹ ਅੱਜ ਜਗ ਜਾਹਰ ਹੈ ਪਿਛਲੇ ਕੁਝ ਕ ਸਮੇਂ ਦੇ ਵਿੱਚ ਹੀ ਤਕਰੀਬਨ 16 17 ਤੋਂ ਮੰਨ ਕੇ ਚੱਲੀ 2017 ਤੋਂ ਤੇ ਜਦੋਂ ਦਾ ਜੀਐਸਟੀ ਰਜਿਮ ਆਇਆ ਹੈ ਉਸ ਸਮੇਂ ਤੋਂ ਬਾਅਦ ਅੱਜ ਤਕਰੀਬਨ ਜੋ 5 ਸਾਲ ਕੰਪੰਸੇਸ਼ਨ ਵੀ ਉਸ ਸਮੇਂ ਮਿਲਿਆ ਪਰ ਉਸ ਤੋਂ ਬਾਅਦ ਵੀ ਜੇ ਹਿਸਾਬ ਲਗਾਈਏ ਤੇ 50 ਹਜ਼ਾਰ ਕਰੋੜ ਦੇ ਕਰੀਬ ਦਾ ਨੁਕਸਾਨ ਤਾਂ ਸਿਰਫ ਔਰ ਸਿਰਫ ਪੰਜਾਬ ਦਾ ਜੀਐਸਟੀ ਰਜਿਮ ਜਿਹੜਾ ਜੀਐਸਟੀ ਟੈਕਸੇਸ਼ਨ ਸਿਸਟਮ ਲਾਗੂ ਹੈ तकरीबन 50000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਇਕੱਲੇ ਪੰਜਾਬ ਦਾ ਇਸ ਸਮੇਂ ਦੌਰਾਨ ਹੋ ਚੁੱਕਿਆ ਐਮਡੀਐਫ ਔਰ ਆਰਡੀਐਫ ਦਾ ਪਿਛਲੇ 3 ਸਾਲਾਂ ਦਾ तकरीबन 8000 ਕਰੋੜ ਦਾ ਮੁਆਵਜ਼ਾ ਜਿਹੜਾ ਉਹ ਕੇਂਦਰ ਦੀ ਬੀਜੇਪੀ ਸਰਕਾਰ ਉਹ ਰੋਕੀ ਬੈਠੀ ਹੈ ਆ ਤਾਜ਼ਾਤਰੀਨ ਐਗਜ਼ਾਮਪਲ ਦੇਖਣ ਨੂੰ ਮਿਲੀ ਜਦ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ 828 ਕਰੋੜ ਰੁਪਏ ਜਿਹੜਾ ਉਹ ਕੇਂਦਰ ਸਰਕਾਰ ਨੇ ਪੰਜਾਬ ਦਾ ਰੱਦ ਕਰ ਦਿੱਤਾ ਇਹ ਗੱਲਾਂ ਮੈਂ ਤੁਹਾਡੇ ਨਾਲ ਇਸ ਕਰਕੇ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਮੇਂ-ਸਮੇਂ ਉੱਪਰ ਕੇਂਦਰ ਦੀ ਸਰਕਾਰ ਮਤਰਈ ਮਾਲਾ ਸਲੂਕ ਪੰਜਾਬ ਦੇ ਨਾਲ ਕਰਦੀ ਰਹੀ ਹੈ ਤੇ ਉਸ ਪੰਜਾਬ ਦੇ ਨਾਲ ਜਿਨੇ ਇਤਿਹਾਸ ਦੇ ਵਿੱਚ ਚਾਹੇ ਆਜ਼ਾਦੀ ਦੀ ਲੜਾਈ ਹੋਵੇ ਤੇ ਚਾਹੇ ਉਸ ਤੋਂ ਬਾਅਦ ਦੇਸ਼ ਨੂੰ ਭੁੱਖਾ ਮਰਨ ਤੋਂ ਬਚਾਉਣ ਦੀ ਲੜਾਈ ਹੋਵੇ ਪੰਜਾਬ ਨੇ ਹਮੇਸ਼ਾ ਲੜਾਈ ਲੜੀ ਪਰ ਕੇਂਦਰ ਦੀ ਸਰਕਾਰ ਹੈ ਜਿਹੜੀ ਉਹ ਮੂੰਹ ਮੋੜੀ ਖੜੀ ਹੈ ਅੱਜ ਇਹ ਇਸ ਕਰਕੇ ਰੈਲੇਵੈਂਟ ਹੋ ਜਾਂਦਾ ਕਿਉਂਕਿ ਅੱਜ ਜਿੱਥੇ ਪੰਜਾਬ ਸਰਕਾਰ ਸਾਰਾ ਪ੍ਰਸ਼ਾਸਨ ਆਮ ਲੋਕ ਜਥੇਬੰਦੀਆਂ ਹਰ ਕੋਈ ਜਿੱਥੇ ਹੜਪੀੜਤਾ ਦੀ ਮਦਦ ਕਰ ਰਿਹਾ ਹੈ ਉੱਥੇ ਹਜੇ ਤੱਕ ਕੇਂਦਰ ਸਰਕਾਰ ਤੋਂ ਬੀਜੇਪੀ ਤੋਂ ਪ੍ਰਧਾਨ ਮੰਤਰੀ ਸਾਹਿਬ ਤੋਂ ਹੋਮ ਮਿਨਿਸਟਰ ਸਾਹਿਬ ਤੋਂ ਹਜੇ ਤੱਕ ਹਾਦਾ ਨਰਵੀ ਪੰਜਾਬ ਦੇ ਹੱਕ ਦੇ ਵਿੱਚ ਇਹਨਾਂ ਹਾਲਾਤਾਂ ਦੇ ਉੱਪਰ ਵਜਿਆ ਨਹੀਂ ਹੈਗਾ ਸੋ ਅਸੀਂ ਜੋ ਅੱਜ ਮੰਗ ਕਰਨ ਦੇ ਲਈ ਤੁਹਾਡੇ ਸਾਹਮਣੇ ਪੇਸ਼ ਹੋਇਆ ਉਹ ਇਹ ਹੈ ਕਿ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਕ ਚਿੱਠੀ ਲਿਖੀ ਹੈ ਜਿੱਥੇ ਇਹ ਸਾਰੇ ਫੈਕਟਸ ਦੱਸਦੇ ਹੋਏ ਮੰਗ ਕੀਤੀ ਹੈ ਉਹਨਾਂ ਨੇ ਤੇ ਅਸੀਂ ਵੀ ਮੰਗ ਕਰਦੇ ਹਾਂ ਉਸ ਮੰਗ ਨੂੰ ਦਰਉਨਿਆ ਕਿ ਹੜ੍ਹ ਪੀੜਤਾ ਦੀ ਮਦਦ ਲਈ ਅੱਜ ਕੇਂਦਰ ਸਰਕਾਰ ਹੈ ਜਿਹੜੀ ਉਹ ਅੱਗੇ ਆਵੇ ਫਾਰ ਇਗਜ਼ਾਮਪਲ ਅੱਜ ਦੀ ਤਾਰੀਖ ਦੇ ਵਿੱਚ ਮੁਆਵਜ਼ਾ ਜਿਹੜਾ ਉਹ ਪਰ ਹੈਕਟੇਰ ਉਹ 17000 ਏਕੜ ਜਿਹੜਾ ਕੇਂਦਰ ਦਿੰਦਾ ਹੈ ਯਾਨੀ ਕਿ ਮਹਿਜ਼ 6800 ਰੁਪਿਆ ਪਰ ਏਕੜ ਜਿਹੜਾ ਕਿ ਉੱਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਉਹਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਘਟੋ ਘਟ ਤਿੱਗਣਾ ਕੀਤਾ ਜਾਵੇ ਤੇ ਬਾਕੀ ਪੰਜਾਬ ਸਰਕਾਰ ਆਪ ਦਾ ਹਿੱਸਾ ਪਾ ਕੇ ਤਾਂ ਕਿ ਆਪਾਂ ਕਿਸਾਨਾਂ ਦੀ ਬਾਹ ਜਿਹੜੀ ਉਹ ਫੜ ਸਕੀਏ ਲਾਸ ਆਫ ਲਾਈਫ ਕਿਸੇ ਦਾ ਹੁੰਦਾ ਹੈ ਤੇ ਮਹਿਜ਼ 4 ਲੱਖ ਹੈ ਉਹਨੂੰ ਡਬਲ ਕੀਤਾ ਜਾਣਾ ਚਾਹੀਦਾ ਹੈ ਇਸੇ ਤਰੀਕੇ ਨਾਲ ਹਰ ਚੀਜ਼ ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋ ਰਿਹਾ ਹੈ ਕਿਸੇ ਦੇ ਵਰਤਨਾ ਦਾ ਨੁਕਸਾਨ ਹੋ ਰਿਹਾ ਹੈ ਕਿਸੇ ਦੀ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ ਹੈ ਕਿਸੇ ਦਾ ਸਿਹਤ ਦਾ ਨੁਕਸਾਨ ਹੋ ਰਿਹਾ ਉਹ ਸਾਰੇ ਜੋ ਰਿਲੀਫ ਨੇ ਉਹਨਾਂ ਨੂੰ ਵਧਾਉਣ ਦਾ ਕੰਮ ਹੈ ਜਿਹੜਾ ਉਹ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਪਣੀ ਚਿੱਠੀ ਦੇ ਜ਼ਰੀਏ ਪ੍ਰਧਾਨ ਮੰਤਰੀ ਤੋਂ ਕੀਤੇ ਫਾਰ ਐਗਜ਼ਾਮਪਲ ਕਿਸੇ ਦਾ ਘਰ ਟਹਿ ਜਾਂਦਾ ਤੇ 1,20,000 ਸਿਰਫ ਮੈਂ ਸਮਝਦਾ ਕਿ ਉਹ ਡਬਲ ਹੋਣਾ ਚਾਹੀਦਾ ਜਿਹੜੀ ਕਿ ਮੰਗ ਕੀਤੀ ਗਈ ਹੈ ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਾਸਤੇ ਅੱਜ ਕੇਂਦਰ ਸਰਕਾਰ ਨੂੰ ਬੀਜੇਪੀ ਨੂੰ ਪ੍ਰਧਾਨ ਮੰਤਰੀ ਸਾਹਿਬ ਨੂੰ ਉਹਨਾਂ ਨੂੰ ਅੱਜ ਚਿੱਠੀ ਲਿਖੀ ਗਈ ਹੈ ਤੇ ਉਮੀਦ ਆਸ ਕਰਦੇ ਹਾਂ ਕਿ ਸਿਰਫ ਔਰ ਸਿਰਫ ਉਹਨਾਂ ਦੀ ਪਾਰਟੀ ਦੇ ਲੀਡਰ ਇੱਥੇ ਹੜਪੀੜਿਤ ਇਲਾਕਿਆਂ ਦੇ ਵਿੱਚ ਆ ਕੇ ਫੋਟੋ ਫੋਟੋ ਸ਼ੂਟ ਕਰਾ ਕੇ ਕੱਲੀ ਬਿਆਨਬਾਜ਼ੀਆਂ ਦੇ ਕੇ ਉਹ ਕੰਮ ਨਾ ਸਾਰਨ ਮੈਂ ਪੰਜਾਬ ਦੇ ਪ੍ਰਧਾਨ ਸੁਨੀਯਾਖੜੀਆ ਨੂੰ ਅਸ਼wini Sharma ਜੀ ਨੂੰ ਔਰ ਸਾਰੀ BJP ਨੂੰ ਕਹੂੰਗਾ ਕਿ ਇਸ ਸਮੇਂ ਸਿਰਫ ਰਾਜਨੀਤਿਕ ਬਿਆਨ ਦੇ ਕੇ ਕੰਮ ਨਹੀਂ ਚੱਲਣਾ ਹੈਗਾ ਕੇਂਦਰ ਸਰਕਾਰ ਨੂੰ ਕਹੋ ਜਾ ਕੇ ਕਿ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਹਰ ਸਮੇਂ ਲੜਾਈ ਲੜੀਏ ਤੇ ਅੱਜ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਪੰਜਾਬ ਦੇ ਇਨਾ ਹਿੱਤਾਂ ਦੇ ਲਈ ਪੰਜਾਬ ਦੇ ਇਨਾ ਹੱਕਾਂ ਦੇ ਲਈ ਪੰਜਾਬ ਪੰਜਾਬੀਆਂ ਤੇ ਪੰਜਾਬੀਆਂ ਦੇ ਨਾਲ ਖੜੇ ਇਹ ਸਿਰਫ ਔਰ ਸਿਰਫ ਬਿਆਨਬਾਜ਼ੀ ਕਰਕੇ ਡਰਾਮੇਬਾਜ਼ੀ ਕਰਕੇ ਘਰ ਪੂਰਾ ਕਰਨ ਦੀ ਲੋੜ ਨਹੀਂ ਹੈਗੀ ਇਹ ਅੱਜ ਕੇਂਦਰ ਤੋਂ ਆਮ ਆਦਮੀ ਪਾਰਟੀ ਦੀ ਔਰ ਪੰਜਾਬ ਸਰਕਾਰ ਹੈ ਉਹ ਮੰਗ ਕਰਦੀ ਹੈ ਅਮਨ ਸਰ ਇੱਕ ਉਤਰਾਖੜ ਤੋਂ ਚਰਵਾਦ ਹੋਈ ਸੀ ਉਤਰਾਖੜ ਤੋਂ ਜੋ ਮੁਆਜਰ ਮਿਲ ਗਿਆ ਉਸ ਲਿਆ ਬਤੇ ਮਿਲਿਆ ਨਹੀਂ ਪਰ ਖਾਸ ਤੌਰ ਤੇ ਪੰਜਾਬ ਸਭ ਤੋਂ ਵੱਧ ਨੁਕਸਾਨਿਤ ਹੋਇਆ ਹਿਮਾਚਲ ਤੇ ਜੰਮੂ ਕਸ਼ਮੀਰ ਵੀ ਇਹਨਾਂ ਤਿੰਨ ਸਟੇਟਸ ਨੂੰ ਜੋ ਬੰਦਾ ਮੁਆਵਜਾ ਔਰ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੁਹਾਨੂੰ ਵੀ ਲੱਗਦਾ ਕਿ ਇਹ ਜਿੱਦਾਂ ਤੁਸੀਂ ਕਿਹਾ ਕਿ ਮੱਤਈ ਮਾਨਸੂਰੂਗਾ ਪਰ ਇਸ ਤਰ੍ਹਾਂ ਵੀ ਕੋਈ ਕੇਂਦਰ ਸਰਕਾਰ ਸਟੇਟ ਨੂੰ ਛੱਡ ਨਹੀਂ ਸਕਦੀ ਤੇ ਇਹਨਾਂ ਨੂੰ ਸਾਨੂੰ ਕਿ ਹਾਲੇ ਤੱਕ ਕੋਈ ਆ ਕੇ ਦੇਖਣਾ ਦੇਖੋ ਇਹੀ ਇਹੀ ਤਾਂ ਹੈਰਾਨੀ ਪਰੇਸ਼ਾਨੀ ਔਰ ਦੁੱਖ ਦੀ ਗੱਲ ਹੈ ਨਾ ਜੀ ਕਿ ਪੰਜਾਬ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਮੇਸ਼ਾ ਦੇਸ਼ ਦੀ ਲੜਾਈ ਲੜੀਆ ਅੱਜ ਚਾਹੇ ਮੀਂਹ ਪੈ ਰਹੇ ਨੇ ਅਨਪ੍ਰੈਸੀਡੈਂਟਿਡ ਮੀ ਪੈ ਰਹੇ ਨੇ ਤੇ ਚਾਹੇ ਪਾਣੀ ਔਰ ਹੜ੍ਹ ਨੇ ਜਿਹੜੇ ਉਹ ਚਾਹੇ ਹਿਮਾਚਲ ਚੋਂ ਆ ਰਹੇ ਨੇ ਚਾਹੇ ਜੰਮੂ ਐਂਡ ਕਸ਼ਮੀਰ ਚੋਂ ਆ ਰਹੇ ਨੇ ਤੇ ਮਾਰਤਾ ਪੰਜਾਬ ਨੂੰ ਪੈ ਰਹੀ ਹੈ ਨਾ ਜੀ ਤੇ ਹਜੇ ਤੱਕ ਹਜੇ ਤੱਕ ਅੱਗੇ ਆ ਕੇ ਮਦਦ ਕਰਨਾ ਤਾਂ ਦੂਰ ਦੀ ਗੱਲ ਆ ਹਜੇ ਤੱਕ ਕਿਸੇ ਤੋਂ ਹਾ ਦਾ ਨਾਰਾ ਵੀ ਨਹੀਂ ਵੱਜਿਆ ਹੈਗਾ ਮੈਂ ਤਾਂ ਸਮਝਦਾ ਕਿ ਇੱਕ ਤਰੀਕੇ ਨਾਲ ਅੱਜ ਦੀ ਕਿਹੜੀ ਨੈਸ਼ਨਲ ਡਿਜ਼ਾਸਟਰ ਜਾਂ ਨੈਸ਼ਨਲ ਕੈਲੇਮਿਟੀ ਹੈ ਜਿਹੜੀ ਉਹ ਡਿਕਲੇਅਰ ਹੋਣੀ ਚਾਹੀਦੀ ਤੇ ਉਹਦੇ ਅਕੋਰਡਿੰਗਲੀ ਕੇਂਦਰ ਸਰਕਾਰ ਨੂੰ ਪੰਜਾਬ ਦੀ ਮਦਦ ਲਈ ਉਤਰਨਾ ਚਾਹੀਦਾ ਸੋ ਇਹ ਬਹੁਤ ਅਨਫੋਰਚੂਨੇਟ ਹੈ ਜੀ ਝੋਨੇ ਦਾ ਝੋਨੇ ਦੇ ਕਿਸੇ ਕੋਈ ਝੋਨੇ ਦੀ ਪੋਸਟ ਗਈ ਹੋਣੀ ਧੰਨਵਾਦ ਸਾਬ ਨੂੰ ਪਤਾ ਜਿੱਦਾਂ ਨੁਕਸਾਨ ਹੋਇਆ ਕਣਕ ਦਾ ਵੀ ਨੁਕਸਾਨ ਹੋਣਾ ਹੈ ਜੀ ਇਹ ਪੰਜਾਬ ਤੇ ਕੇਂਦਰੀ ਪੂਲ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਂਦਾ ਹੈ ਜੀ ਤਾਂ ਕੇਂਦਰ ਤੇ ਉਸ ਲੈਵਲ ਤੇ ਮੈਨੂੰ ਅਲਰਟ ਹੋ ਜਾਣਾ ਚਾਹੀਦਾ ਕਿ ਜਿਸ ਤਰ੍ਹਾਂ ਕਣਕ ਦੀ ਕਿਸਾਨ ਨੂੰ ਸਾਡੇ ਦੇਸ਼ ਨੂੰ ਸਾਨੂੰ ਦੇਖੋ ਇਸ ਤਰ੍ਹਾਂ ਜੀ ਕਿ ਗੱਲ ਤਾਂ ਉਸ ਸੈਂਸਿਟੀਵਿਟੀ ਦੀ ਹੈ ਨਾ ਜੀ ਜੇ ਤੁਸੀਂ ਸੰਜੀਦਾ ਹੀ ਨਹੀਂ ਹੈਗੇ ਇੱਕ ਸਟੇਟ ਦੇ ਲਈ ਉਹ ਸਟੇਟ ਜਿਹੜੀ ਜਦੋਂ ਗ੍ਰੀਨ ਰੈਵੋਲੂਸ਼ਨ ਵੇਲੇ ਦੇਸ਼ ਭੁੱਖਾ ਮਰਦਾ ਸੀਗਾ ਤੇ ਅੱਜ ਤੁਸੀਂ ਉਹਨੂੰ ਜਮੀ ਵਿਸਾਰ ਦਿੱਤਾ ਤੇ ਇਸ ਤੋਂ ਵੱਡਾ ਮੰਦਭਾਗਾ ਕੀ ਹੋਊਗਾ ਅੱਜ ਤਕਰੀਬਨ ਤਕਰੀਬਨ ਹਜ਼ਾਰ ਪਿੰਡਾਂ ਤੋਂ ਵੀ ਵੱਧ ਉਹ ਅੱਜ ਪਾਣੀ ਦੀ ਮਾਰ ਹੇਠ ਨੇ ਤਕਰੀਬਨ 3 ਲੱਖ ਏਕੜ ਦਾ ਨੁਕਸਾਨ ਹੈ ਜਿਹੜਾ ਉਹ ਆਲਰੇਡੀ ਹੋ ਚੁੱਕਿਆ ਲੋਕਾਂ ਦੇ ਘਰਾਂ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ ਇਹਦੇ ਉਹਦਾ ਅੰਦਾਜ਼ਾ ਹੀ ਕੋਈ ਨਹੀਂ ਲੋਕਾਂ ਦੇ ਡੰਗਰ ਪਸ਼ੂਆਂ ਦਾ ਨੁਕਸਾਨ ਕਿੰਨਾ ਹੋ ਚੁੱਕਿਆ ਉਹਦਾ ਇਹਦੇ ਅੰਦਾਜ਼ਾ ਹੀ ਕੋਈ ਨਹੀਂ ਉਹ ਜਦੋਂ ਪਾਣੀ ਜਦੋਂ ਘਟੂਗਾ ਉਦੋਂ ਪਤਾ ਲੱਗੂਗਾ ਤੇ ਅਸੀਂ ਹੁਣ ਇਧਰਲੇ ਪਿੰਡਾਂ ਦੇ ਵਿੱਚ ਹੋ ਕੇ ਆਇਆ ਅਜਨਾਲੇ ਦੇ ਕੁਦੀਪ ਧਾਲੀਵਾਲ ਜੀ ਦੇ ਪਿੰਡਾਂ ਦੇ ਵਿੱਚ ਤੇ ਉੱਥੇ 10 10 12 12 ਫੁੱਟ ਤੱਕ ਪਾਣੀ ਪਹੁੰਚ ਗਿਆ ਸੀਗਾ ਤੇ ਤੇ ਇੰਨਾ ਹਾਲਾਤਾਂ ਦੇ ਵਿੱਚ ਵੀ ਕੇਂਦਰ ਦਾ ਮੁੱਖ ਮੋੜ ਲੈਣਾ ਬਹੁਤ ਮੰਦ ਭਾਗ ਹੈ ਇਹ ਇਕੱਲਾ ਪੰਜਾਬ ਦਾ ਇੰਟਰਸਟ ਨਹੀਂ ਇਹ ਨੈਸ਼ਨਲ ਇੰਟਰਸਟ ਜਿਹੜਾ ਉਹਦਾ ਵੀ ਨੁਕਸਾਨ ਹੋਊਗਾ ਕਿਉਂਕਿ ਅੱਗੇ ਸੈਂਟਰਲ ਪੂਲ ਦੇ ਵਿੱਚ ਵੀ ਇੱਥੇ ਹੀ ਫਸਲ ਹੈ ਜਿਹੜੀ ਉਹ ਜਾਣੀ ਸੀਗੀ ਸੋਰੀ Called, uh, uh, less, Who was accused? Uh, section of politicians. Which, no, section no, of, no. which section of politicians? I don't remember the name, but this is, a, this is a online news going on. No, Kumarji no. has delayed in uh, opening that very dance. So, this decision caused uh, this. Nee, I, I, I am not uh, sure what, what or which section of uh, uh, politicians you are talking about because uh, since morning we have been in the flooded areas of uh, Ajnala. So I haven't gone through that news. So let me examine it, then only I'll be able to get back to you. ਕਰ ਲੱਗੀ ਹੈ ਜੀ ਡਿਪਟੀ ਕਮਿਸ਼ਨਰ ਸਾਹਿਬ ਵੀ ਗਏ ਸੀ ਸਰਕਾਰ ਦੇ ਵਜ਼ੀਰ ਵੀ ਦੇਨਰਾਤ ਉੱਤੇ ਪਹੁੰਚ ਰਹੇ ਨੇ ਵੱਡੀ ਗੱਲ ਹੈ ਐਸਡੀਪੀਐਸ ਵੱਲੋਂ ਮਦਦ ਕੀਤੀ ਜਾ ਰਹੀ ਸੀ ਬਟਾ ਪ੍ਰਧਾਨ ਸਾਹਿਬ ਦੀ ਸਟੇਟਮੈਂਟ ਆਈ ਹੈ ਕਿ ਕਿਤੇ ਜਿਹੜੇ ਰਾਜਾ ਸਾਹਿਬ ਸੀ ਤੋਂ ਆਮ ਆਦਮੀ ਪਾਰਟੀ ਦੇ ਸੋਨੀਆ ਮਾਨ ਨੇ ਸ਼ਾਇਦ ਕਿ ਇੱਕ ਟਕਰਾਅ ਦੀ ਸਥਿਤੀ ਜੀ ਬਣਦੀ ਨੂੰ ਰੋਕਿਆ ਜਾ ਰਿਹਾ ਇਸ ਦੀ ਗੱਲ ਹੈ ਤੁਹਾਡੇ ਤੇ ਅੰਚ ਕਿ ਕਿਸ ਤਰ੍ਹਾਂ ਦੀ ਗੱਲ ਹੈ ਦੇਨਰਾਤ ਲੈ ਕੇ ਜਾ ਰਹੇ ਸੀ ਤੇ ਸਾਨੂੰ ਜਾਣਨ ਦਿੱਤਾ ਪੁਲਿਸ ਦੀ ਮਦਦ ਨਾਲ ਰੋਕਿਆ ਗਿਆ ਨਹੀਂ ਕਿ ਜਿਵੇਂ ਲੋਕ ਕਹਿੰਦੇ ਨੇ ਨਹੀਂ ਸਰ ਨੇ ਬਿਆਨ ਨਹੀਂ ਦੇ ਨੀ ਦੇਖੋ ਮੇਰੇ ਤੇ ਅੰਜ ਨੇ ਮੈਂ ਤੁਹਾਨੂੰ ਦੱਸਿਆ ਨਾ ਜੀ ਅਸੀਂ ਤਾਂ ਬਿਲਕੁਲ ਬਾਰਡਰ ਦੇ ਉੱਪਰ ਆ ਵੀ ਦੇ ਉੱਪਰ ਸੀਗੇ ਉੱਥੇ ਨੈਟਵਰਕ ਵੀ ਨਹੀਂ ਆਉਂਦਾ ਸੀਗਾ ਤੇ ਇਹ ਇਹ ਪਤਾ ਵੀ ਨਹੀਂ ਲੱਗਿਆ ਹੈਗਾ ਇਸ ਪਾਸੇ ਸਰ ਸੈਕਿੰਡ ਜਿਸ ਤਰ੍ਹਾਂ ਅਮ ਜੀ ਤੁਸੀਂ ਤੁਸੀਂ ਖੁਦ ਬਹੁਤ ਐਕਟਿਵ ਰਹੇ ਹੋ ਹਮੇਸ਼ਾ ਕਹ ਰਹੇ ਹਾਂ ਹਾਂ ਜਦੋਂ ਅਗੇ ਤੇ ਹਾੜ ਦੀ ਮਾਰ ਪੈ ਰਹੀ ਹੈ ਤੁਹਾਨੂੰ ਜਾ ਰਹੇ ਨੇ 2023 ਦੇ ਵਿੱਚ ਨੇ ਜਦੋਂ ਥੋੜੇ ਹੜ੍ਹ ਆਈ ਸੀ ਤਾਂ ਚਿਕਾ ਦੁਨੀਆ ਇੱਕ ਨਵੀਂ ਬਿਮਾਰੀ ਇੰਟਰੋਡਿਊਸ ਤੇ ਆ ਗਈ ਸੀ ਤਾਂ ਹੜ੍ਹਾਂ ਤੋਂ ਬਾਅਦ ਵੀ ਜਿਹੜੀ ਵੀ ਸਮੱਸਿਆਵਾਂ ਹੋਣੀ ਆ ਤਾਂ ਸਰਕਾਰ ਉਸ ਪਾਸੇ ਵੀ ਕਿ ਇਕਦਾ ਪਾਣੀ ਸੁੱਕਣਾ ਜਦੋਂ ਤੇ ਕਿਦਾਂ ਨੂੰ ਦੇਖੋ ਇਸ ਤਰ੍ਹਾਂ ਹੈ ਕਿ ਇਹਦੇ ਬਾਰੇ ਆਲਰੇਡੀ ਸੀਐਮਓ ਦੇ ਵਿੱਚ ਚੀਫ ਮਿਨਿਸਟਰ ਸਾਹਿਬ ਦੀ ਅਗਵਾਈ ਦੇ ਵਿੱਚ ਪਰਸੋ ਸਾਡੀ ਮਿਨਿਸਟਰਸ ਦੀ ਔਰ ਸੀਨੀਅਰ ਬਿਊਰੋਕਰੇਸੀ ਦੀ ਮੀਟਿੰਗ ਸੀਗੀ ਅਸੀਂ ਇਸ ਗੱਲ ਨੂੰ ਪਲੀਪੰਤੀ ਜਾਣਦੇ ਆਂ ਔਰ ਸਮਝਦੇ ਆਂ ਕਿ ਇਹ ਜਿਹੜੀ ਅੱਜ ਕ੍ਰਾਈਸਿਸ ਬਣੀ ਹੋਈ ਹੈ ਇਹ ਖਤਮ ਨਹੀਂ ਹੋਈ ਹੈਗੀ ਕਿਉਂਕਿ ਹਜੇ ਤਾਂ ਇਸ ਤੋਂ ਬਾਅਦ ਇੱਕ ਨਵਾਂ ਚੈਲੰਜ ਹੈ ਜਿਹੜਾ ਮੈਂ ਸਮਝਦਾ ਕਿ ਸਰਕਾਰ ਦੇ ਅੱਗੇ ਵੀ ਔਰ ਪੂਰੇ ਪੰਜਾਬ ਦੇ ਅੱਗੇ ਇਹ ਖੜਾ ਹੋਊਗਾ ਕਿਉਂਕਿ ਜਿਵੇਂ ਜਿਵੇਂ ਪਾਣੀ ਘਟਣਾ ਹੈ ਉਵੇਂ-ਉਵੇਂ ਫਸਲਾਂ ਦਾ ਨੁਕਸਾਨ ਹੈ ਜਿਹੜਾ ਉਹ ਵੀ ਹੋਇਆ ਹੈ ਡੰਗਰ ਪਸ਼ੂਆਂ ਦਾ ਨੁਕਸਾਨ ਹੈ ਜਿਹੜਾ ਉਹ ਵੀ ਹੋਇਆ ਹੈ ਜਦੋਂ ਇਹ ਜੇ ਹਾਲਾਤ ਬਣਨ ਤੇ ਕੋਈ ਨਾ ਕੋਈ ਨਵੀਂ ਬਿਮਾਰੀ ਜਿਵੇਂ ਤੁਸੀਂ ਗੱਲ ਕੀਤੀ ਪਿਛੇ 2023 ਦੀ ਉਹ ਹਾਲਾਤਾਂ ਦਾ ਸਾਨੂੰ ਆਲਰੇਡੀ ਆਈਡੀਆ ਹੈਗਾ ਪਰ ਮੈਂ ਤੁਹਾਨੂੰ ਇੱਕ ਗੱਲ ਦਾ ਵਿਸ਼ਵਾਸ ਦਿਵਾ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਉਹਦੇ ਲਈ ਪੂਰੀ ਤਰਕ ਹੈ ਉਹਦੇ ਲਈ ਐਡਵਾਂਸ ਅਗਾਊਂ ਤੌਰ ਦੇ ਉੱਪਰ ਸਾਰੇ ਇੰਤਜ਼ਾਮਾਤ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ ਤਾਂ ਕਿ ਡੰਗਰ ਪਸ਼ੂਆਂ ਦੇ ਦੀ ਲਾਸ ਆਫ ਲਾਈਫ ਉਹਨਾਂ ਦੇ ਮਰਨ ਨਾਲ ਜੇ ਕੋਈ ਬਿਮਾਰੀ ਪੈਲ ਦਾ ਖਤਸ਼ਾ ਹੋਵੇ ਤਾਂ ਉਹਨੂੰ ਪਹਿਲਾਂ ਹੀ ਉਹਦੇ ਉੱਪਰ ਕੰਟਰੋਲ ਪਾ ਜਾ ਕੇ ਇਹਦੇ ਵਾਸਤੇ ਸਰਕਾਰ ਪੂਰੀ ਪੂਰੀ ਸਤਰਕ ਹੈ ਕੇਂਦਰ ਵੱਲੋਂ ਸਰ ਜੇ ਭੜੇ ਵੀ ਮਦਦ ਨਾ ਦਿੱਤੀ ਗਈ ਤਾਂ ਸਰਕਾਰ ਤੇ ਆਪਣੇ ਤੌਰ ਤੇ ਕਾਰੀ ਰਹੀ ਆ ਤਾਂ ਫਿਰ ਇਸ ਤੋਂ ਅਗਲੇ ਸਟੈਪ ਕੀ ਹੋਏਗਾ ਚਲੋ ਤੁਸੀਂ ਤਾਂ ਗਿਆ ਕਿ ਜਿੰਨੇ ਲੋਕ ਜੀ ਸਾਰੇ ਬਾਜ਼ਾਰ ਤੋਂ ਲੱਗੇ ਆ ਬਣ 91 ਲੱਗੇ ਵੀ ਕੇਂਦਰ ਹਲੇ ਵੀ ਨਹੀਂ ਨਹੀਂ ਚਲੋ ਇਹ ਤਾਂ ਦੇਖੋ ਇਸ ਤਰ੍ਹਾਂ ਹੈ ਕਿ ਮੈਂ ਤਾਂ ਇਹ ਸਮਝਦਾ ਕਿ ਪੰਜਾਬ ਦੇਸ਼ ਦਾ ਇੱਕ ਅਹਿਮ ਹਿੱਸਾ ਤੇ ਇਹਦੇ ਲਈ ਕਹਿਣ ਦੀ ਜਾਂ ਮੰਗਣ ਦੀ ਚੀਫ ਮਿਨਿਸਟਰ ਸਾਹਿਬ ਨੂੰ ਜਾਂ ਸਾਨੂੰ ਲੋੜ ਪੈਣੀ ਨਹੀਂ ਚਾਹੀਦੀ ਸੀਗੀ ਪਰ ਕੋਈ ਗੱਲ ਨਹੀਂ ਜੇ ਉਹਨਾਂ ਨੇ ਅਣਗੌਲਿਆ ਕੀਤਾ ਅਸੀਂ ਮੰਗ ਵੀ ਲਿਆ ਸਾਡੀ ਡਿਊਟੀ ਬਣਦੀ ਹੈ ਪੰਜਾਬ ਦੀ ਕੋਈ ਦਿੱਕਤ ਨਹੀਂ ਹੈ ਉਸ ਦੇ ਵਿੱਚ ਇਹ ਹੁਣ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਬੀਜੇਪੀ ਔਰ ਕੇਂਦਰ ਸਰਕਾਰ ਕਿੰਨੀਕ ਸੰਜੀਦਗੀ ਨਾਲ ਉਹਦੇ ਉੱਪਰ ਫੈਸਲਾ ਕਰਦੀ ਹੈ ਪਰ ਉਹ ਆਉਣ ਮਦਦ ਤੇ ਉਹ ਨਾ ਆਉਣ ਪੰਜਾਬ ਦੀ ਮਦਦ ਤੇ ਇੱਕ ਵਿਸ਼ਵਾਸ ਦਵਾ ਦਿੰਦੇ ਨੇ ਕਿ ਪੰਜਾਬ ਸਰਕਾਰ ਐਸ ਆਰਐਫ ਸਟੇਟ ਗਵਰਨਮੈਂਟ ਕੋ ਡਿਜ਼ਾਸਟਰ ਰੀਲੀਫ ਦੇ ਲਈ ਇਨਫ ਪੈਸਾ ਹੈਗਾ ਤਾਂ ਕਿ ਅਸੀਂ ਹਰ ਅਫੈਕਟਿਡ ਫੈਮਿਲੀ ਦੀ ਬਾਹ ਫੜ ਸਕੀਏ ਇਹ ਤਾਂ ਸਿਰਫ ਔਰ ਸਿਰਫ ਦ ਬਾਲ ਇਜ਼ ਇਨ ਦਿ ਸੈਂਟਰ ਗਵਰਨਮੈਂਟ ਕੋਡ ਇਹ ਬਾਲ ਉਹਨਾਂ ਦੇ ਖਾਤੇ ਦੇ ਵਿੱਚ ਹੈ ਕਿ ਉਹ ਪੰਜਾਬ ਦੀ ਮਦਦ ਤੇ ਆਉਂਦੇ ਨੇ ਇਹ ਸਰਪ ਉਹਨਾਂ ਦੇ ਸਟੇਟ ਲੀਡਰ ਬਿਆਨਬਾਜ਼ੀਆਂ ਕਰਕੇ ਲੋਕਾਂ ਦਾ ਘਰ ਪੂਰਾ ਕਰਦੇ ਨੇ ਸਰ ਕੋਈ ਐਸਟੀਮੇਟ ਲਗਾਇਆ ਕਿੰਨੀ ਕੁ ਲੋਡ ਪਵੇਗੀ ਫੰਡਾਂ ਦਾ ਨਹੀਂ ਦੇਖੋ ਇਸ ਤਰ੍ਹਾਂ ਹੀ ਜੀ ਕਿ ਮੈਂ ਹਜੇ ਤੁਹਾਨੂੰ ਕਹਦਾ ਕਿ ਇਹ ਇੰਨੀ ਐਗਜ਼ੈਕਟ ਅਮਾਉਂਟ ਲੱਗੂਗੀ ਕਿਉਂਕਿ ਹਜੇ ਤਾਂ ਹਾਲਾਤ ਚੱਲ ਰਹੇ ਨੇ ਹੁਣ ਪਾਣੀ ਕਿੰਨੇ ਦਿਨਾਂ ਚ ਘਟਦਾ ਵਧਦਾ ਕਿੰਨਾ ਕੁ ਦੀ ਬਾਅਦ ਦੇ ਵਿੱਚ ਅਸੈਸਮੈਂਟ ਹੁੰਦੀ ਹੈ ਕਿੰਨੇ ਘਰਾਂ ਦਾ ਕਿੰਨੇ ਡੰਗਰ ਪਜੂਆਂ ਦਾ ਕਿੰਨੇ ਫਸਲਾਂ ਦਾ ਇਹ ਸਾਰੀਆਂ ਅਸੈਸਮੈਂਟਸ ਤਾਂ ਬਾਅਦ ਦੇ ਵਿੱਚ ਹੋਣੇ ਪਰ ਮੈਂ ਜਿਹੜੀ ਤੁਹਾਨੂੰ ਮੋਟੀ ਮੋਟੀ ਗੱਲ ਕਹੀ ਹੈ ਕਿ ਲੀਵ ਸਾਈਡ ਕਿ ਉਹ ਅਸੈਸਮੈਂਟ ਕਿੰਨੀ ਪਿਛਲੇ ਸਮੇਂ ਦੇ ਵਿੱਚ ਤਕਰੀਬਨ 50000 ਕਰੋੜ ਹੈ ਜਿਹੜਾ ਉਹਦਾ ਪੰਜਾਬ ਨੂੰ ਸਿੱਧੇ-ਸਿੱਧੇ ਤੌਰ ਦੇ ਉੱਪਰ ਘਾਟਾ ਪਿਆ ਜਿਹੜਾ ਕਿ GST ਰਜਿਮ ਜਦੋਂ ਦੀ ਆਈ ਹੈ ਔਰ ਇਹ ਗੱਲ ਜੋ GST ਕੌਂਸਲ ਦੀ ਮੀਟਿੰਗ ਸਾਡੇ FM ਅਰਪਾਲ ਚਿਮਾ ਜੀ ਨੇ ਵੀ ਰੱਖੀ ਸੀਗੀ ਔਰ ਤਕਰੀਬਨ ਤਕਰੀਬਨ 10000 ਕਰੋੜ ਦੇ ਕਰੀਬ ਜਿਹੜਾ ਪੈਸੇ ਸਾਡੇ ਫੰਡਸ ਪੰਜਾਬ ਦਾ ਹੱਕ ਰੋਕਿਆ ਪਿਆ ਹੈ ਉਹ ਚਾਹੇ ਆਰ ਡੀ ਐਫ ਆ ਚਾਹੇ ਐਮ ਡੀ ਐਫ ਆ ਉਹਦੇ ਵਿੱਚ ਰੁਕਿਆ ਪਿਆ ਔਰ ਸੜਕਾਂ ਦਾ ਵੀ ਜਿਹੜਾ ਹੁਣ ਸੜਕਾਂ ਤੁਸੀਂ ਇਧਰਲੇ ਇਲਾਕੇ ਦੇ ਵਿੱਚ ਜਾ ਕੇ ਦੇਖੋ ਇਹਨਾਂ ਦੇ ਹਲਕੇ ਜਾ ਕੇ ਦੇਖੋ ਆ ਜਿੱਥੇ ਜਿੱਥੇ ਇੱਕ ਵਾਰੀ ਹੜ ਦਾ ਪਾਣੀ ਫਿਰ ਗਿਆ ਉਥੋਂ ਸੜਕਾਂ ਗਾਇਬ ਹੋ ਗਈਆਂ ਉਹ ਇਨਫਰਾਸਟ੍ਰਕਚਰ ਬਣਾਉਣ ਦੇ ਲਈ ਪੈਸੇ ਦੀ ਲੋੜ ਪੈਣੀ ਹੈ ਤੇ ਉਹੀ ਪੈਸਾ ਸਾਡਾ ਆਰ ਡੀ ਐਫ ਦਾ 8000 ਕਰੋੜ ਹੈ ਜਿਹੜਾ ਜਿਹੜਾ ਸਾਡਾ ਹੱਕ ਹੈ ਉਹਦੇ ਜ ਕੋਈ ਕਿਸੇ ਤੋਂ ਅਸੀਂ ਫਾਲਤੂ ਨਹੀਂ ਦਿੱਤੋਂ ਉਹ ਵੀ ਰੋਕੀ ਬੈਠੇ ਨੇ ਸੋ ਕਿਰਪਾ ਕਰਕੇ ਕੇਂਦਰ ਸਰਕਾਰ ਬੀ ਜੀ ਪੀ ਥੋੜੀ ਜੀ ਸ਼ਰਮ ਕਰੇ ਪੰਜਾਬ ਦੇ ਨਾਲ ਇੰਨਾ ਮਾੜਾ ਵਰਤਾਰਾ ਨਾ ਕਰੇ ਤੇ ਸਾਡਾ ਹੀ ਹੱਕ ਜਿਹੜਾ ਬਣਦਾ ਪੰਜਾਬ ਦਾ ਉਹ ਰਿਲੀਜ਼ ਕਰ ਦੇ ਇੰਨੇ ਨਾਲ ਹੀ ਪੰਜਾਬ ਆਉਂਦੇ ਪੈਰਾਂ ਸਿਰ ਪੋਜੀਟਿਵ ਉਹ ਕਰਨੀ ਸੀ ਉਹਨਾਂ ਤਾਂ ਮਜ਼ਾਕ ਕਰਨ ਵਾਲਾ ਕੰਮ ਕੀਤਾ ਉਹਨਾਂ ਨੇ ਪੰਜਾਬ ਨੂੰ ਪੁੱਛ ਲਿਆ ਕਿ ਦੱਸੋ ਕੀ ਮਦਦ ਚਾਹੀਦੀ ਹੈ ਠੀਕ ਹੈ ਜੀ ਅਸੀਂ ਮਦਦ ਕਰਨ ਨੂੰ ਤਿਆਰ ਹਾਂ ਅਸੀਂ ਤਾਂ ਇਹੀ ਕਿਹਾ ਵੀ ਭਾਈ ਜਿਹੜਾ ਪਾਣੀ ਫਿਰਦਾ ਔਰੇ ਉਹ ਤੁਸੀਂ ਬੜਾ ਪਾਣੀ ਪਾਣੀ ਕਰਦੇ ਸੀਗੇ ਲੈ ਲਓ ਵਾਪਸ ਉਹਨਾਂ ਨੇ ਮੁੜ ਕੇ ਚਿੱਠੀ ਲਿਖਤੀ ਕਿ ਇਹ ਸਾਡਾ ਪਾਣੀ ਹੈ ਜਿਹੜਾ ਉਹਦਾ ਕੋਟਾ ਘਟਾ ਦਿਓ ਜਦੋਂ ਤਾਂ ਪੰਜਾਬ ਨੂੰ ਪਾਣੀ ਪੰਜਾਬ ਤੇ ਪੰਜਾਬ ਦੀਆਂ ਫਸਲਾਂ ਨੂੰ ਪਾਣੀ ਦੀ ਲੋੜ ਸੀ ਉਦੋਂ ਤਾਂ ਲੜਦੇ ਸੀਗੇ ਕੇਂਦਰ ਦੇ ਨਾਲ ਰਲ ਕੇ ਪੰਜਾਬ ਦੇ ਦੇ ਨਾਲ ਲੜਾਈ ਲੜਦੇ ਸੀਗੇ ਕਿ ਪਾਣੀ ਦਾ ਕੋਟਾ ਵਧਾਓ ਤੇ ਹੁਣ ਜਦੋਂ ਹੜਾ ਨਹੀਂ ਮਾਰ ਪੈਗੀ ਤੇ ਹੁਣ ਕਹਿੰਦੇ ਕੋਟਾ ਘਟਾਓ ਇਹਦਾ ਮਤਲਬ ਕੀ ਕਹਿੰਦੀ ਹੈ ਬੀਜੇਪੀ ਕੀ ਕਹਿੰਦੀ ਹੈ ਕੇਂਦਰ ਸਰਕਾਰ ਆ ਕਿ ਜਦੋਂ ਤਾਂ ਲੋੜ ਹੈ ਉਦੋਂ ਤਾਂ ਪਾਣੀ ਤੇ ਹੱਕ ਹਰਿਆਣੇ ਦਾ ਤੇ ਜਦੋਂ ਹੜਾ ਨਹੀਂ ਮਾਰ ਪੈਣੀ ਹੈ हिमाचल ਤੋਂ ਤੇ ਮੀਹਾ ਤੋਂ ਤੇ ਉਦੋਂ ਸਾਨੂੰ ਪਾਣੀ ਨਹੀਂ ਚਾਹੀਦਾ ਹੈਗਾ ਸੋ ਇਹਦੇ ਨਾਲ ਬੀਜੇਪੀ ਦਾ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਾ ਕਿ ਕਿਸ ਤਰੀਕੇ ਨਾਲ ਡਬਲ ਸਟੈਂਡਰਡਸ ਦੇ ਨਾਲ ਬੀਜੇਪੀ ਪੰਜਾਬ ਦਾ ਨੁਕਸਾਨ ਕਰ ਰਹੀ ਹੈ ਸਰਦਾਰ ਮਹਾਤਮਾ ਸਾਹਿਬ ਨਾਲ ਗੱਲ ਹੋਈ ਹੈ ਉੱਪਰ ਜਿਹੜੀ ਪੋਜੀਸ਼ਨ ਹੈ ਜਿਹੜੀ ਪਾਣੀ ਦੀ ਜਿਹੜੀ ਸਰਕਾਰ ਨੂੰ ਜਿਹੜੀ ਡੈਮਸ ਚੁੱਕੀਆਂ ਕਰਦੀ ਕਿ ਉੱਪਰ ਪਾਣੀ ਕਿੱਥੇ ਲੈਂਦਾ ਡੈਮਸ ਦੇ ਵਿੱਚ ਤੇ ਨੀਚੇ ਕੀ ਦੇਖੋ ਇਹਦੇ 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 ਬਾਰੇ ਜਿਹੜਾ ਪੰਜਾਬ ਸਰਕਾਰ ਔਰ ਡਿਪਾਰਟਮੈਂਟ ਦਾ ਅਲਰਟ ਹੈ ਹੀ ਗਏ ਪਰ ਇੱਕ ਜੋ ਪਰਸੋ ਦੀ ਵੀ ਮੀਟਿੰਗ ਸੀ ਉਹਦੀ ਜੀ ਡਿਸਕਸ਼ਨ ਹੋਈ ਸੀਗੀ ਔਰ ਸ਼ਾਇਦ ਜੇ ਆਪਾਂ ਆਈਐਮਡੀ ਦਾ ਦੇਖੀਏ ਫੋਰਕਾਸਟ ਦੇਖੀਏ ਤੇ ਅਗਲੇ 1-2 ਦਿਨਾਂ ਦੇ ਦੇ ਵਿੱਚ ਹਜੇ ਹੋਰ ਹਲਕੀ ਬਹੁਤ ਜ਼ਿਆਦਾ ਨਹੀਂ ਪਰ ਹਲਕੀ ਤੇ ਮੋਡਰੇਟ ਬਾਰਿਸ਼ ਹੈ ਹਜੇ ਵੀ ਸ਼ੋਅ ਕਰ ਰਿਹਾ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ 올 ਸੱਡਨ ਡਨ ਇਸ ਚੀਜ਼ ਦੇ ਉੱਪਰ ਮੀ ਕਿੰਨੇ ਪੈਣਾ ਇਸ ਚੀਜ਼ ਦੇ ਉੱਪਰ ਜ਼ੋਰ ਤਾਂ ਕਿਸੇ ਦਾ ਹੈ ਨਹੀਂ ਪਰ 올 ਸੱਡਨ ਡਨ ਮੈਂ ਸਾਰੇ ਪੰਜਾਬ ਨੂੰ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿਸੇ ਨੂੰ ਡਰਨ ਦੀ ਲੋੜ ਨਹੀਂ ਘਬਰਾਉਣ ਦੀ ਲੋੜ ਨਹੀਂ ਪੈਨਿਕ ਕਰਨੀ ਲੋੜ ਨਹੀਂ ਹਾਂ ਸਤਾਰਕ ਜ਼ਰੂਰ ਰਹਿਣਾ ਚੌਕ ਜ਼ਰੂਰਨ ਅਲਰਟ ਜ਼ਰੂਰਨ ਤਾਂ ਕਿ ਕਿਸੇ ਵੀ ਇਵੈਂਚੁਅਲਿਟੀ ਦਾ ਆਪਾਂ ਸਾਰੇ ਨਾਲ ਮਿਲ ਕੇ ਮੁਕਾਬਲਾ ਕਰ ਸਕਾਂ। ਸੋਸ਼ਲ ਮੀਡੀਆ ਤੇ ਇੱਕ ਚਰਚਾ ਹੋ ਰਹੀ ਹੈ ਕਿ ਜਿਹੜੇ ਰਾਜਸਥਾਨ ਦੇ ਬਲੱਡ ਗੇਟ ਨੇ ਉਹ ਖੋਲੇ ਜਾਣੇ ਚਾਹੀਦੇ ਆ। ਕਿੱਥੋਂ ਦੇ ਜੀ? ਹਾਂਜੀ ਕਿੱਥੋਂ ਦੇ? ਰਾਜਸਥਾਨ ਦੇ ਰਾਜਸਥਾਨ ਦੇ ਨਹੀਂ ਦੇਖੋ ਉਧਰ ਦੇਖੋ ਸੋਸ਼ਲ ਮੀਡੀਆ ਦੇ ਉੱਪਰ ਕੀ ਚੱਲਦਾ ਹੈ ਉਹਦੇ ਬਾਰੇ ਤਾਂ ਨਹੀਂ ਨਾ ਮੇਰੇ ਕੋਲ ਸਵਾਲ ਕੋਈ ਕਰਨਾ ਬਣਦਾ ਨਾ ਹੀ ਜਵਾਬ ਦੇਣਾ ਬਣਦਾ। ਇਹ ਤਾਂ ਐਕਸਪਰਟਸ ਦਾ ਕੰਮ ਹੈ ਜੀ ਨਾ ਇਸ ਵਾਟਰ ਮੈਨੇਜਮੈਂਟ ਦਾ ਜਾਂ ਡੈਮ ਮੈਨੇਜਮੈਂਟ ਦੇ ਨਾਅ ਐਕਸਪਰਟ ਤੁਸੀਂ ਹੋ ਤੇ ਨਾ ਮੈਂ ਆ ਸੋ ਉਹ ਤਾਂ ਜਿਹੜੇ ਇੰਜੀਨੀਅਰਸ ਬੈਠੇ ਨੇ ਜਿਹੜੇ ਆਫੀਸਰਸ ਬੈਠੇ ਨੇ ਜਿਨ੍ਹਾਂ ਦੀ ਡਿਊਟੀ ਹੈ ਇਹ ਆਲ ਸੈਡਨ ਡਨ ਜੋ ਇਨ ਦਾ ਬੈਸਟ ਇੰਟਰਸਟ ਆਫ ਸਟੇਟ ਹੋਏਗਾ ਉਹੀ ਕੀਤਾ ਗਿਆ ਤੇ ਉਹੀ ਕੀਤਾ ਜਾਊਗਾ ਸਰ ਤੁਸੀਂ ਇੱਕ ਅਧਿਕਾਰੀ ਸੀਗੇ ਉਹਨਾਂ ਦੇ ਨਾਲ ਉਹਨਾਂ ਨੂੰ ਅੱਜ ਇੱਕ ਇਸ ਵੀਰਿਆਂ ਨੂੰ ਕਹਿ ਰਹੇ ਸੀ ਕਿ ਡਿਊਟੀ ਤੋਂ ਕਟਾਈ ਕਰ ਰਹੇ ਨੇ ਅੱਜ ਚੀਫ ਸੈਕਟੀ ਸਾਹਿਬ ਵੀ ਆਏ ਅਮਨ ਸਰ ਵੀ ਆਏ ਤਾਂ ਠੀਕ ਹੋ ਗਈ ਤੇ ਘਰਿਆਂ ਨਾਲ ਗੱਲ ਹੋ ਗਈ ਕਿ ਜਿਹੜੇ ਉੱਥੇ ਪੈਸੇ ਦਾ ਸਾਰੇ ਟੀਮ ਤੋਂ ਲੈ ਲਗੀ ਪਰ ਜਿਹੜੇ ਕਿਤੇ ਨਾ ਕਿਤੇ ਕਟਾਈ ਕਰ ਰਹੇ ਆ ਉਹ ਹੁਣ ਆਪਣੀ ਡਿਊਟੀ ਤੋਂ ਸੰਭਾਲਣ ਜੀ ਕਿ ਤੁਹਾਨੂੰ ਤੁਸੀਂ ਕਹਿਣਾ ਨਾ ਪਵੇ ਜਿਸ ਤੋਂ ਤੁਸੀਂ ਉਹਨਾਂ ਨੂੰ ਅੱਜ ਇਹ ਕਹਿ ਰਹੇ ਹੋ ਕਿ ਉਹ ਜਿਹੜੇ ਪਿੰਡ ਦੀ ਵੀਡੀਓ ਸੀ ਸ਼ਾਇਦ ਉੱਥੇ ਜੇਹੀ ਸੀਗੇ ਜਾਂ ਪਰਟੀ ਨਾਲ ਦੇ ਨਹੀਂ ਛੋੜਦੇ ਸੀਗਾ ਨਾ ਚੀਫ ਸੈਕਟੀ ਸਾਹਿਬ ਕਿੱਥੇ ਆਏ ਸੀ ਅਜ ਨਾਲ ਹੀ ਨਹੀਂ ਸੀ ਸਾਨੂੰ ਤੇ ਦੀ ਬੋਰ ਨਾਲ ਜਿਹੜੀ ਤੁਹਾਡੀ ਗੱਲਬਾਤ ਹੋਈ ਹੈ ਨਹੀਂ ਨਹੀਂ ਪਹਿਲਾਂ ਤਾਂ ਚੀਫ ਸੈਕਟੀ ਦਾ ਵੀ ਪਤਾ ਸਾਨੂੰ ਬੁੱਧੀ ਗੱਲ ਦੱਸੋ ਨਾ ਸਾਦਨ ਦੀ ਬੋਲ ਕਾਲੇ ਵਾਲੇ ਮੁੰਡਾ ਕਿਹਨੂੰ ਚਾਹੀਦਾ ਹਾਂ ਪੰਜਾਬ ਹਰ ਤੋਂ ਆ ਕੇ ਦੁਕਾਨਦਾਰ ਕੁਛ ਕਿਵੇਂ ਜੀ ਕਾਲਾ ਬਜਾਦੀ ਵਾਲੇ ਹਾਂ ਰੇਟ ਦੇ ਜਿਹੜੇ ਬਾਹਰ ਦੇਖ ਰਹੇ ਨੇ ਉਹਨਾਂ ਦੇ ਨਹੀਂ ਇਸ ਸਮੇਂ ਕਾਰਵਾਈ ਕਰੋ ਨਹੀਂ ਜੀ ਅਸੀਂ ਨਹੀਂ ਵੇਚਣ ਦਿੱਤਾ ਕਿਸੇ ਨੂੰ ਕਾਰਵਾਈ ਕਰਾਂਗੇ ਉਹਨਾਂ ਨੂੰ ਕਹਤਾ ਹੀ ਉਦ ਨਹੀਂ ਕਿ ਜਿਹੜੇ ਦੁਕਾਨਦਾਰ ਨੇ ਕਿੱਦਾਂ ਕੀਤਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਕਾਲੀਬਾਹ ਸਾਹਿਬ 1900 ਰੁਪਏ ਤੱਕ ਸਿਲੰਡਰ ਵੇਚਿਆ ਜੀ ਅਜ ਨਾਲੇ ਦੇ ਵਿੱਚ ਮੈਂ ਪਹਿਲੇ ਦਿਨ ਵੀ ਕਿਹਾ ਦੂਜੇ ਦਿਨ ਉਸੇ ਦੇ ਬੰਦ ਕਰਤਾ ਮੈਂ ਖੁਦ ਮੌਕੇ ਦੇ ਕਿ ਜੇ ਤੁਸੀਂ ਕਿਸ ਨਾਂ ਕਹਿ ਰਹੇ ਹੋ ਕਿ ਟ੍ਰੈਕਟਰ ਦਾ ਨੰਬਰ ਕਿਹਾ ਕਿ ਕਿਸ ਨਾਂ ਦਾ ਤੁਹਾਡੇ ਹੱਲ ਕਿਤਨੀ ਆਏ ਨਹੀਂ ਮੈਨੂੰ ਕਿਹਦਾ ਪਤਾ ਹੀ ਨਹੀਂ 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 ਪਰ ਇਹ ਤਾਂ ਇਹਦਾ ਕੀ ਕਾਰਨ ਹੈ ਤੁਹਾਨੂੰ ਦੱਸਿਆ ਨਹੀਂ ਜਾਂ ਪਤਾ ਨਹੀਂ ਮਰਦਾ ਨਾ ਚਲੋ ਇਸ ਤਰ੍ਹਾਂ ਮੇਰੀ ਗੱਲ ਸਮਝ ਮੈਂ ਤੁਹਾਨੂੰ ਦੱਸਦਾ ਨਹੀਂ ਸਮਝੋ ਉਹ ਚ ਇਸ ਤਰ੍ਹਾਂ ਹੁੰਦਾ ਹੈ ਕਿ ਚਲੋ ਤੁਸੀਂ ਇਹਨਾਂ ਤੋਂ ਸਵਾਲ ਕੀਤਾ ਉਹਦੇ ਵਿੱਚ ਇਹ ਹੁੰਦਾ ਹੈ ਕਿ ਇਹ ਆਪਦੇ ਐਂ ਜਮਾ ਬਾਰਡਰ ਤੇ ਜਿਹੜੇ ਪਿੰਡ ਨੇ ਇਹ ਸਵੇਰ ਦੇ ਉੱਥੇ ਫਿਰਦੇ ਨੇ ਠੀਕ ਹੈ ਨਾ ਉੱਥੇ ਮੋਬਾਈਲ ਨੈਟਵਰਕ ਵੀ ਨਹੀਂ ਹੈਗਾ ਠੀਕ ਹੈ ਨਾ ਸੋ ਇਹ ਆਪ ਦਾ ਕੰਮ ਕਰਦੇ ਫਿਰਦੇ ਨੇ ਅਧਿਕਾਰੀ ਅਫਸਰ ਨੇ ਜਿਹੜੇ ਉਹ ਆਪ ਦਾ ਕੰਮ ਕਰਦੇ ਫਿਰਦੇ ਨੇ ਅਲਟੀਮੇਟਲੀ ਹਰ ਕੋਈ ਹੈ ਜਿਹੜਾ ਉਹ ਪੰਜਾਬ ਤੇ ਪੰਜਾਬੀਆਂ ਦੀ ਸੇਵਾ ਦੇ ਵਿੱਚ ਹੀ ਲੱਗਿਆ ਹੋਇਆ ਹੈ ਜਿਹੜੇ ਬਾਕੀ ਤੁਸੀਂ ਅਧਿਕਾਰੀ ਦੀ ਗੱਲ ਕੀਤੀ ਕੋਈ ਜੇਏ ਵਗੈਰਾ ਨੂੰ ਨਾ ਦੇਖੋ ਇਸ ਤਰ੍ਹਾਂ ਕਿ ਸਾਰੇ ਦੀ ਸਾਰੀ ਇੱਕ ਟੀਮ ਵੱਜੋਂ ਕੰਮ ਕਰਦਾ ਹੈ ਸਰਕਾਰ ਦੇ ਵਿੱਚ ਜੇ ਕੋਈ ਚੰਗਾ ਕੰਮ ਕਰੂਗਾ ਤੇ ਪੋਲੀਟੀਕਲ ਲੀਡਰਸ਼ਿਪ ਵੱਲੋਂ ਉਹਨਾਂ ਨੂੰ ਥਾਪੀ ਦਿੱਤੀ ਜਾਂਦੀ ਹੈ ਤੇ ਜੇ ਕੋਈ ਆਪ ਦੀ ਉਸ ਤੋਂ ਕੋਤਾਹੀ ਕਰੂਗਾ ਤੇ ਉਹ ਫਿਰ ਖਿੱਚਿਆ ਵੀ ਜਾਂਦਾ ਇਹ ਇਹੀ ਤਾਂ ਸਰਕਾਰ ਤੇ ਸਿਸਟਮ ਇਹੀ ਤਾਂ ਐਂ ਤਾਂ ਕੰਮ ਕਰਦਾ ਸੋ ਬਹੁਤ ਬਹੁਤ ਧੰਨਵਾਦ ਥੈਂਕ ਯੂ